Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਚੋਣਾਂ ਦੇ ਮੱਦੇ ਨਜ਼ਰ ਅੱਜ ਕਾਦੀਆਂ ਪੁਲਿਸ ਅਤੇ ਪੈਰਾਮਿਲਟਰੀ ਫੋਰਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਥਾਣਾ ਕਾਦੀਆਂ ਦੇ ਐਸਐਚਓ ਬਲਵਿੰਦਰ ਸਿੰਘ ਦੀ ਰਹਿਨੁਮਾਈ ਹੇਠ ਇਹ ਫਲੈਗ ਮਾਰਚ ਕੱਢਿਆ ਗਿਆ। ਫਲੈਗ ਮਾਰਚ ਵਿੱਚ ਡੀਐਸਪੀ ਰਾਜੇਸ਼ ਕੱਕੜ ਵੀ ਪੁੱਜੇ। ਫਲੈਗ ਮਾਰਚ ਥਾਣਾ ਕਾਦੀਆਂ ਤੋਂ ਸ਼ੁਰੂ ਹੋ ਕੇ ਬੁੱਟਰ ਚੌਂਕ, ਪ੍ਰਭਾਕਰ ਚੌਂਕ ਵਿੱਚੋਂ ਹੁੰਦੇ ਹੋਏ ਬੱਸ ਸਟੈਂਡ ਸਮਾਪਤ ਹੋਇਆ। ਗੱਲਬਾਤ ਕਰਦਿਆਂ ਡੀਐਸਪੀ ਰਜੇਸ਼ ਕੱਕੜ ਅਤੇ ਐਸਐਚਓ ਬਲਵਿੰਦਰ ਸਿੰਘ ਨੇ ਕਿਹਾ ਕਿ ਵੋਟਾਂ ਦੇ ਮੱਦੇਨਜ਼ਰ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤਾਂ ਕਿ ਲੋਕ ਬੇਫਿਕਰ ਹੋ ਕੇ ਆਪਣੀ ਵੋਟ ਦਾ ਭੁਗਤਾਨ ਕਰਨ ਅਤੇ ਉਹਨਾਂ ਨੂੰ ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਉਹਨਾਂ ਕਿਹਾ ਕਿ ਜੇਕਰ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਗੜਬੜ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ ਫਲੈਗ ਮਾਰਚ ਕਰ ਰਹੇ ਹਾਂ। ਅਸੀਂ ਫਲੈਗ ਮਾਰਚ ਵਿੱਚ ਆਪਣੀ ਪੈਰਾਮਿਲਟਰੀ ਜਿਹੜੀ ਸਾਨੂੰ ਮਿਲੀ ਹੈ ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਸਬ ਡਿਵੀਜ਼ਨ ਫੋਰਸ ਨਾਲ ਕਰ ਰਹੇ ਹਾਂ। ਮੇਰੀ ਅਪੀਲ ਹੈ ਸਭ ਨੂੰ ਕਿ ਸਭੀ ਬਿਨਾਂ ਨਿਡਰ ਹੋ ਕੇ ਵੋਟਾਂ ਪਾਉਣ ਤੇ ਕਿਸੇ ਤਰ੍ਹਾਂ ਬਿਨਾਂ ਖੌਫ ਤੋਂ, ਬਿਨਾਂ ਨਿਡਰ ਹੋ ਕੇ ਵੋਟਾਂ ਪਾਉਣ, ਵੱਧ ਤੋਂ ਵੱਧ ਵੋਟਾਂ ਪਾਉਣ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਸੁਨੇਹਾ ਹੈ, ਜੇ ਕਾਨੂੰਨ ਤੋਂ ਬਾਹਰ ਜਾਣਗੇ ਤਾਂ ਕਾਨੂੰਨ ਦੇ ਅਨੁਸਾਰ ਉਹਨਾਂ ਕਾਰਵਾਈ ਹੋਏਗੀ।
ਦੇਖੋ ਜੀ, 2024 ਦੀਆਂ ਲੋਕ ਸਭਾ ਇਲੈਕਸ਼ਨਾਂ ਜਿਹੜੀਆਂ 1 ਤਰੀਕ ਨੂੰ ਹੋਣ ਜਾ ਰਹੀਆਂ ਨੇ। ਅਸੀਂ ਅੱਜ ਡੀਐਸਪੀ ਸਰ ਸ਼੍ਰੀ ਹਰਗੋਬਿੰਦਪੁਰ, ਨਾਲ ਐਸਐਚਓ ਸਾਰੇ ਥਾਣਿਆਂ ਦੇ, ਬਾਕੀ ਸਬ ਡਿਵੀਜ਼ਨ ਦੇ, ਸਾਡੀ ਫੋਰਸ ਅਤੇ ਪੈਰਾਮਿਲਟਰੀ ਦੇ ਨਾਲ ਅਸੀਂ ਅੱਜ ਫਲੈਗ ਮਾਰਚ ਕਾਦੀਆਂ ਵਿੱਚ ਕਰ ਰਹੇ ਹਾਂ ਕਿ ਲੋਕਾਂ ਦੇ ਵਿੱਚ ਜਿਹੜੀ ਆ ਵਿਸ਼ਵਾਸ ਪੈਦਾ ਕਰਨ ਵਾਸਤੇ ਕਿ ਆਪਣੇ ਬਿਨਾਂ ਕਿਸੇ ਡਰ ਭੈ ਤੋਂ ਆਪਣੇ 1 ਤਰੀਕ ਨੂੰ ਵੋਟ ਦਾ ਜਿਹੜਾ ਇਸਤੇਮਾਲ ਕਰੋ ਤੇ ਸਾਰਿਆਂ ਨੂੰ ਅਪੀਲ ਹੈ ਕਿ ਆਪਣਾ ਵੋਟ ਜਾ ਕੇ ਕਿਸੇ ਬਿਨਾਂ ਡਰ ਭੈ ਤੋਂ ਵੋਟ ਦਾ ਇਸਤੇਮਾਲ ਕਰਨ ਤੇ ਜਿਹੜੀ ਸ਼ਾਂਤੀ ਜਿਹੜੀ ਆ, ਅਮਨ ਸ਼ਾਂਤੀ ਬਣੀ ਰਵੇ। ਇਸ ਕਰਕੇ ਅੱਜ ਅਸੀਂ ਸਾਰੇ ਹੀ ਇਲਾਕੇ ਦੇ ਵਿੱਚ ਆਪਣੇ ਫਲੈਗ ਮਾਰਚ ਕਰ ਰਹੇ ਹਾਂ।
ਕੁਝ ਲੋਕ ਸ਼ਰਾਰਤੀ ਆ, ਉਹਨਾਂ ਸ਼ਰਾਰਤੀ ਅਨਸਰਾਂ ਨੂੰ ਕੀ
ਸ਼ਰਾਰਤੀ ਅਨਸਰਾਂ ਨੂੰ ਇਹ ਹਦਾਇਤ ਹੈ ਤੇ ਅਪੀਲ ਵੀ ਆ ਕਿ ਤੁਸੀਂ ਆਪਣੇ ਜਿਹੜੀ ਆ ਇਲੈਕਸ਼ਨ ਹੈ, ਜਿਹੜੀ ਹੈ ਪਰਵ ਹੈ, ਇਹਨੂੰ ਤੁਸੀਂ ਅਮਨ ਸ਼ਾਂਤੀ ਦੇ ਨਾਲ ਜਿਹੜਾ ਭਾਈਚਾਰਕ ਸਾਂਝ ਨੂੰ ਪੈਦਾ ਕਰਦੇ ਹੋਏ ਆਪਣਾ ਵੋਟ ਦਾ ਜਿਹੜਾ ਅਧਿਕਾਰ ਆਪ ਵੀ ਕਰੋ ਤੇ ਦੂਜਿਆਂ ਨੂੰ ਵੀ ਕਰਨ ਦਿਓ।